DELHI CRIME NATIONAL NEWS ਦੇਖ ਰਹੇ ਸਰੋਤਿਆਂ ਦਾ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲ। ਅੱਜ ਅਸੀਂ ਲੱਖੇ ਵਾਲੀ ਪਿੰਡ ਦੇ ਵਿੱਚ ਪਹੁੰਚੇ ਹਾਂ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋ ਲੱਖੇ ਵਾਲੀ ਮੰਡੀ ਤੇ ਪਿੰਡ ਸਥਿਤ ਹੈ। ਸੋ ਕੀ ਵੇਖਿਆ, ਲੱਖੇ ਵਾਲੀ ਪਿੰਡ ਦੇ ਵਿੱਚ ਦੀ ਜਿਹੜਾ ਮੁਕਤਸਰ ਸਾਹਿਬ ਨੂੰ ਰੋਡ ਲੰਘਦਾ, ਉਸ ਰੋਡ ਤੇ ਜਦੋਂ ਇੱਧਰ ਦੀ ਅਸੀਂ ਗੁਜ਼ਰਨ ਲੱਗੇ ਤਾਂ ਕੀ ਦੇਖਿਆ ਕਿ ਗੱਠਾਂ ਵਾਲੇ ਟਰਾਲੇ ਨੂੰ ਅੱਗ ਲੱਗੀ ਹੈ, ਜਿੱਥੇ ਬਹੁਤ ਭਾਰੀ ਇਕੱਠ 'ਚ ਲੋਕ ਵੀ ਖੜੇ ਨੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਫਾਇਰ ਬ੍ਰਿਗੇਡ ਕੰਟਰੋਲ ਰੂਮ ਨੂੰ ਜਿਹੜਾ ਦੱਸਦੇ ਆ ਕਿ ਫੋਨ ਕਰਿਆ, ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਤੇ ਟਰੈਕਟਰ ਨੂੰ ਵੀ ਅੱਗ ਪੈਣ ਦਾ ਜਿਹੜਾ ਬਹੁਤ ਖਤਰਾ ਸੀਗਾ। ਅੱਗ ਕਿਵੇਂ ਲੱਗੀ ਹੈ, ਕਦੋਂ ਦੀ ਲੱਗੀ ਹੈ, ਕਿੰਨਾ ਚਿਰ ਹੋ ਗਿਆ, ਉਹ ਆਪਾਂ ਪੁੱਛਦੇ ਆ ਇੱਥੋਂ ਦੇ ਲੋਕਾਂ ਨੂੰ ਤੇ ਆਓ ਤੁਹਾਨੂੰ ਉਹਨਾਂ ਦੇ ਰੂਬਰੂ ਕਰਵਾਉਣੇ ਆ। ਹਾਂਜੀ ਬਾਈ ਜੀ, ਕਦੋਂ ਦੀ ਅੱਗ ਲੱਗੀ ਹੈ?
ਇਹਨਾਂ ਨੂੰ ਪੁੱਛਿਆ ਕੋਲੇ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਬਾਈ।
ਸੰਦੀਪ ਸਿੰਘ ਜੀ, ਤੇ ਕਿੰਨਾ ਚਿਰ ਹੋ ਗਿਆ ਅੱਗ ਲੱਗੀ ਨੂੰ, ਕਿਵੇਂ ਲੱਗੀ?
ਇਹਨੂੰ ਹੋ ਗਿਆ ਬਾਈ ਅੱਧਾ ਕੁ ਘੰਟਾ।
ਅੱਧਾ ਘੰਟਾ ਹੋ ਗਿਆ।
ਹਾਂਜੀ,
ਤੇ ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਜੀ?
ਕਰਿਆ ਜੀ, ਬਿਲਕੁਲ।
ਕਿੰਨਾ ਚਿਰ ਹੋ ਗਿਆ ਜੀ?
ਹੋ ਗਏ ਹੋਣੇ ਘੱਟੋ ਘੱਟ ਵੀਹ ਮਿੰਟ ਹੋ ਗਏ ਨੇ। ਵੀਹ ਮਿੰਟ,
ਵੀਹ ਮਿੰਟ ਹੋ
ਅੱਧਾ ਘੰਟਾ ਬਾਅਦ
ਹਾਂ, ਅੱਧਾ ਘੰਟਾ ਮੰਨ ਲਓ, ਉਹਦੇ ਕਰਤਾ ਸੀ।
ਉਦੋਂ ਹੀ ਕਰਤਾ ਸੀ, ਅਜੇ ਤੱਕ ਪਹੁੰਚੇ ਨਹੀਂ ਹਨਾ?
ਹਾਂ, ਨਹੀਂ ਹੋਈ।
ਤੇ ਅੱਗ ਕਿਵੇਂ ਲੱਗੀ ਹੈ, ਕੀ ਕਾਰਨ ਬਣਿਆ ਅੱਗ?
ਤਾਰਾਂ ਉੱਤੋਂ ਜੁੜੀਆਂ ਬਾਈ, ਤਾਰਾਂ ਤੋਂ ਨਾ ਜੁੜ ਗਈਆਂ।
ਤਾਰਾਂ ਦਾ ਸਪਾਰਕ ਹੋਇਆ ਜੀ।
ਤਾਰਾਂ ਨਾਲ ਸੰਪਰਕ ਹੋਇਆ।
ਹਾਂ, ਤਾਰਾਂ ਦਾ ਸਪਾਰਕ ਹੋਇਆ।
ਤੇ ਟਰੈਕਟਰ ਦਾ ਬਚਤ ਹੋਇਆ?
ਹਾਂ, ਟਰੈਕਟਰ ਦਾ ਬਚਦਾ ਪਰ ਟਰਾਲੇ ਦਾ ਨੁਕਸਾਨ ਆ, ਟਾਇਰ ਦੋਵੇਂ ਹੀ ਜਲ ਕੇ ਜਲ ਚੁੱਕੇ ਆ।
ਦੋਵੇਂ ਚਾਰੇ ਟਾਇਰੀ, ਚਾਰ ਟਾਇਰ ਹੋ ਗਏ ਹਨਾ।
ਹਾਂ ਹਾਂ ਹਾਂ।
ਸਾਈਡ ਤੇ ਹੋ ਜਾਓ ਯਾਰ, ਉਹ ਸਾਈਡ ਤੇ ਹੋ ਜਾਓ।
ਤੇ ਇਹਦਾ ਮਾਲਕ ਕੌਣ ਹੈ ਜੀ?
ਇਹ ਮਦਰਸੇ ਤੋਂ ਆ ਜੀ।
ਮਦਰਸੇ ਤੋਂ ਆ। ਇਹ ਇਹ ਵਾਲੇ ਹੀ ਹੈ ਜੀ?
ਹਾਂਜੀ, ਇਹਦੇ ਪਿੰਡ ਵਾਲੇ ਆ ਜੀ, ਪਿੰਡ ਵਾਸੀ ਆ, ਉਹ ਹੈਲਪ ਕਰ ਰਹੇ ਆ।
ਇਹ ਜੋ ਆ ਰਹੇ ਆ ਇਹੀ ਹੈ? ਅੱਛਾ, ਇਹ ਪਿੰਡ ਵਾਲੇ, ਪਿੰਡ ਵਾਲੇ ਆ, ਪਿੰਡ ਵਾਲੇ ਆ, ਠੀਕ ਹੈ ਜੀ। ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ ਇੱਥੇ?
ਹਾਂਜੀ
ਪੁਲਿਸ ਵਾਲੇ, ਪ੍ਰਸ਼ਾਸਨ ਵਾਲੇ ਪਹੁੰਚੇ ਆ ਜੀ?
ਹਾਂ, ਪਹੁੰਚੇ ਜੀ, ਨਾਲ ਦੀ ਨਾਲ ਹੀ ਪਹੁੰਚ ਗਏ ਜਦੋਂ ਕਾਲ ਕੀਤੀ ਆ। ਪ੍ਰਸ਼ਾਸਨ ਨਾਲ ਦੀ ਨਾਲ ਹੀ ਪਹੁੰਚ ਗਿਆ ਜਦੋਂ ਕਾਲ ਕੀਤੀ ਆ।
ਅਜੇ ਤੱਕ ਜਿਹੜੀ ਅੱਧਾ ਘੰਟਾ ਹੋ ਗਿਆ, ਸ੍ਰੀ ਮੁਕਤਸਰ ਸਾਹਿਬ ਇੱਥੋਂ ਲਗਭਗ ਪੱਚੀ ਕਿਲੋਮੀਟਰ ਦੂਰ ਪੈਂਦਾ ਤੇ ਅਜੇ ਤੱਕ ਜਿਹੜੀ ਫਾਇਰ ਬ੍ਰਿਗੇਡ ਤੇ
ਇੰਨਾ ਚਾਲੀ ਮਿੰਟ ਤਾਂ ਸਾਨੂੰ ਖੜਿਆਂ ਨੂੰ ਹੋ ਗਏ ਆ।
ਇੱਥੇ।
ਚਾਲੀ ਮਿੰਟ ਮੈਨੂੰ ਖੜੇ ਨੂੰ, ਮੇਰੇ ਪਿੰਡ ਦਾ ਹੀ ਡਰਾਈਵਰ ਏ, ਮੇਰੇ ਪਿੰਡ ਦਾ ਹੀ ਟਰਾਲਾ। ਚਾਲੀ ਮਿੰਟ ਹੋ ਗਏ ਖੜਿਆਂ ਨੂੰ, ਮੇਰੇ ਪਿੰਡ ਦਾ ਹੀ ਡਰਾਈਵਰ ਏ, ਮੇਰੇ ਪਿੰਡ ਦਾ ਹੀ ਟਰਾਲਾ ਹੈ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮਦਰਸਾ। ਕੋਈ ਨਹੀਂ ਗੱਡੀ ਆਈ ਅਜੇ ਤੱਕ ਪ੍ਰਸ਼ਾਸਨ ਵੱਲੋਂ, ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ। ਐਸਐਚਓ ਸਾਹਿਬ ਜ਼ਰੂਰ ਆਏ ਆ, ਕੋਈ ਅਧਿਕਾਰੀ ਨਹੀਂ ਇੱਥੇ ਆਇਆ। ਕੱਲ ਮੇਰੇ ਖੇਤੋਂ ਇਹ ਮੁੰਡਾ ਚੱਕੀ ਜਾਂਦਾ, ਸੱਤ ਗੱਠਾਂ ਰਹਿ ਗਈਆਂ ਸੀ ਤੇ ਆਂਦੇ ਪ੍ਰਸ਼ਾਸਨਾਂ ਦਾ ਹੀ ਪਰਚਾ ਕਰੂੰਗਾ। ਰੋਡ ਦੇ ਉੱਤੇ ਮੇਰਾ ਪਿੰਡ ਮਦਰਸਾ ਹੈ
ਤੇ ਜੇ
ਕਿ ਇੱਥੇ ਹੁਣ ਅੱਗ ਲੱਗੀ, ਘਰਾਂ ਦਾ ਨੁਕਸਾਨ ਲੱਖੇ ਵਾਲੀ ਪਿੰਡ ਦਾ ਹੁੰਦਾ ਤੇ ਕੌਣ ਜ਼ਿੰਮੇਦਾਰ ਏ?
ਜੇ ਅੱਗ ਜੇ ਅੱਗ ਲਾਉਣੇ ਆ ਖੇਤਾਂ 'ਚ ਤਾਂ ਸਰਕਾਰ ਲਾਉਂਦੀ,
ਸਰਕਾਰ ਸਾਨੂੰ ਜੇ ਅਸੀਂ ਅੱਗ ਲਾਉਣੇ ਤਾਂ ਸਰਕਾਰ ਰੋਕਦੀ ਹੈ। ਇੱਥੇ ਜੇ ਬਾਈ ਚਾਂਸ ਸਾਡਾ ਡਰਾਈਵਰ ਪਿੰਡ ਦਾ ਮੁੰਡਾ ਕੁਝ ਹੋ ਜਾਂਦਾ, ਪ੍ਰਸ਼ਾਸਨ ਕੀ ਦਿੰਦਾ ਉਹਨੂੰ? ਜੇ ਇਹ ਟਰਾਲਾ ਜਿੰਦਾ ਗਰੀਬ ਬੰਦੇ ਦਾ ਟਰਾਲਾ ਹੈ, ਟਰਾਲਾ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ, ਟਰਾਲਾ ਦਊਗਾ ਪ੍ਰਸ਼ਾਸਨ? ਤੇ ਜੇ ਅਸੀਂ ਦੋ ਗੱਠਾਂ ਨੂੰ ਅੱਗ ਲਾ ਲੈਨੇ ਆ ਤੇ ਸਾਡੇ ਤੇ ਪਰਚਾ ਕਰਦਾ ਪ੍ਰਸ਼ਾਸਨ।
ਪ੍ਰਸ਼ਾਸਨ ਨੇ ਜੀ, ਸਰਕਾਰ ਕਰ।
ਤਾਂ ਕੁਝ ਵੀ ਆ, ਪ੍ਰਸ਼ਾਸਨ ਹੀ ਕਰਵਾਉਂਦਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਕਰਦੇ ਆ ਵੀ ਇਹਨੇ ਇਹਨੂੰ ਕੁਛ ਦਿੱਤਾ ਜਾਵੇ ਵਿਚਾਰੇ ਨੂੰ, ਟਰੈਕਟਰ ਵਾਲੇ ਨੂੰ, ਟਰਾਲੇ ਵਾਲੇ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਦਾ?
ਦੋ ਲੱਖ ਰੁਪਏ ਦਾ।
ਹਾਂਜੀ, ਤੁਸੀਂ ਕੀ ਬੋਲਣਾ ਚਾਹੁੰਦੇ ਹੋ ਜੀ?
ਮੈਂ ਉਚਾਈ ਬਾਰੇ ਗੱਲ ਕਰਦਾ ਸੀ ਵੀ ਜਿਹਦੀ ਉਚਾਈ ਜ਼ਿਆਦਾ ਨਹੀਂ ਹੋਣੀ ਚਾਹੀਦੀ ਗੱਠਾਂ ਦੀ, ਠੀਕ ਹੈ ਜੀ। ਇਹਦੇ ਕਰਕੇ ਨੁਕਸਾਨ ਹੁੰਦੇ। ਹੁਣ ਤਾਰਾਂ ਆਪਣੇ ਗਰੀਬਾਂ ਘਰਾਂ ਦੀਆਂ ਤਾਰਾਂ ਨੀਵੇਂ ਹੀ ਲੱਗੀਆਂ ਹੁੰਦੀਆਂ, ਇਹਦੇ ਨਾਲ ਜ਼ਿਆਦਾਤਰ ਇਹੀ ਲੱਗਦੇ ਆ, ਤਾਂ ਹੀ ਨੁਕਸਾਨ ਹੋਇਆ ਜੀ।
ਦੀ ਉਚਾਈ ਹੈ ਜਿਹੜੀ ਹਾਈਟ ਹੈ ਇਹਦੀ ਨਹੀਂ ਉੱਚੀ ਹੋਣੀ ਚਾਹੀਦੀ, ਜਿਹਦਾ ਕਰਕੇ ਇਹ ਹਾਦਸੇ ਦੇ ਸ਼ਿਕਾਰ ਬਣਦੇ ਆ। ਤੇ ਇੱਥੇ ਦੱਸ ਦਈਏ ਕਿ ਸਾਨੂੰ ਪਤਾ ਲੱਗਿਆ ਐਸਐਚਓ ਸਾਹਿਬ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਸੋ ਮੈਂ ਬੇਨਤੀ ਕਰਾਂ ਕੈਮਰਾਮੈਨ ਨੂੰ ਨੇੜੇ ਹੋ ਕੇ ਤਸਵੀਰਾਂ ਦਿਖਾਈਏ ਅੱਜ।
ਕਿਵੇਂ ਆ?
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਵਧੀਆ, ਤੁਸੀਂ ਸੁਣਾਓ?
ਹੁਣ ਇਹ ਕੰਮ ਕਰਨ ਲੱਗਿਆ।
ਕਵਰਦੀਪ, ਕਵਰਦੀਪ ਸੰਮਾ, ਅੱਛਾ ਅੱਛਾ ਅੱਛਾ।
ਸਿੰਮਾ ਬਰਾੜ।
ਹੋਰ ਸੰਮਾ ਕੀ ਹਾਲ ਹੈ? ਆਹ ਭਿਉਂ ਹੀ ਦਿੱਤਾ ਬੰਦੇ ਨੇ ਸਾਨੂੰ। ਆਇਆ ਬਾਈ, ਨੇੜੇ ਆ ਜਾ। ਕਿੰਨਾ ਚਿਰ ਹੋ ਗਿਆ ਵੀਰੇ ਅੱਗ ਲੱਗੀ ਨੂੰ?
ਅੱਗ ਲੱਗੀ ਨੂੰ ਵੀਰੇ ਘੰਟਾ ਹੀ ਹੋ ਗਿਆ।
ਘੰਟਾ ਹੋ ਗਿਆ। ਵੀਰ ਦੱਸ ਰਹੇ ਨੇ ਕਿ ਪੌਣਾ ਘੰਟਾ, ਘੰਟੇ ਦੇ ਕਰੀਬ ਆ ਜਿਹੜੀ ਅੱਗ ਲੱਗੀ ਨੂੰ ਟਾਈਮ ਹੋ ਗਿਆ ਤੇ ਅਜੇ ਤੱਕ ਜਿਹੜਾ ਫਾਇਰ ਬ੍ਰਿਗੇਡ ਦਾ ਇੱਥੇ ਕੋਈ ਪ੍ਰਬੰਧ ਨਹੀਂ ਹੋਇਆ। ਦੱਸ ਦਈਏ ਕਿ ਭਾਰੀ ਗਿਣਤੀ 'ਚ ਜਿਹੜੇ ਲੋਕ ਵੀ ਇਕੱਠੇ ਨੇ, ਹਫੜਾ ਦਫੜੀ ਹੋ ਰਹੀ ਹੈ, ਅੱਗ ਬੁਝਾਉਣ 'ਚ ਲੱਗੇ ਹੋਏ ਨੇ, ਪਰ ਅਜੇ ਤੱਕ ਜਿਹੜਾ ਕੰਟਰੋਲ ਰੂਮ ਫਾਇਰ ਬ੍ਰਿਗੇਡ ਨਹੀਂ ਪਹੁੰਚਿਆ। ਜਿਹੜੇ ਮੌਕੇ ਦੇ ਐਸਐਚਓ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ ਮੌਕੇ ਤੇ ਪਹੁੰਚੇ ਨੇ ਔਰ ਟ੍ਰੈਫਿਕ ਨੂੰ ਜਾਣ ਵਾਸਤੇ ਜਿਹੜਾ ਰਸਤੇ ਦਾ ਇੱਧਰ ਦੱਸ ਰਹੇ ਨੇ ਵੀ ਇੱਧਰ ਨਹੀਂ ਜਾਣਾ ਤੇ ਇੱਧਰ ਦੀ ਜਾਣਾ। ਸੋ ਐਸਐਚਓ ਸਾਹਿਬ ਨਾਲ ਕਰਦੇ ਹਾਂ ਗੱਲ, ਕਿੰਨਾ ਚਿਰ ਹੋ ਗਿਆ ਅੱਗ ਲੱਗੀ ਨੂੰ ਤੇ ਸਾਹਿਬ ਕਦੋਂ ਪਹੁੰਚਦੇ ਆ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਅੱਗ ਲੱਗੀ ਹੈ ਜੀ, ਕੀ ਕਾਰਨ ਬਣਿਆ?
ਇਹ ਪਿੱਛੋਂ ਦੱਸ ਦੱਸਣ ਮੁਤਾਬਕ ਆ ਜੀ, ਕੋਈ ਤਾਰ ਦਾ ਸਰਕਟ ਸ਼ਾਰਟ ਹੋ ਕੇ ਚੰਗਾਰੀ ਡਿੱਗੀ ਹੈ।
ਅੱਛਾ ਜੀ।
ਇੱਥੇ ਘਰਾਂ ਤੋਂ ਬਾਹਰ ਕਰਾਤੀ, ਮੁੰਡਾ ਹੁੱਕ ਕੱਢਤੀ, ਡਰਾਈਵਰ ਨੇ ਸੂਝ ਬੂਝ ਨਾਲ ਤੇ ਬਚ ਗਿਆ, ਨਹੀਂ ਨੁਕਸਾਨ ਬਹੁਤ ਹੋਣਾ ਸੀ।
ਅੱਛਾ ਜੀ।
ਮੈਨੂੰ ਕਾਲ ਪਹੁੰਚਣ ਤੇ ਪ- ਮੈਂ ਪੰਜ ਮਿੰਟ ਚ ਮੌਕੇ ਤੇ ਆ ਗਿਆ, ਪਬਲਿਕ ਕੋਲੇ ਖੜੀ ਹੈ ਜੀ ਤੁਹਾਡੇ ਸਕਦੇ। ਫਾਇਰ ਬ੍ਰਿਗੇਡ ਨੂੰ ਉੱਥੋਂ ਸੂਚਿਤ ਕਰਕੇ ਵਾਇਰਲੈਸ ਮੈਸੇਜ ਕਰਾ ਕੇ ਮੈਂ ਪੀਸੀਆਰ ਤੇ ਫੋਨ ਕਰਕੇ ਚੱਲਿਆ ਜੀ ਖੁਦ।
ਠੀਕ ਹੈ ਜੀ। ਠੀਕ ਹੈ ਜੀ। ਤੇ ਟਾਈਮ ਬੜਾ ਹੋ ਗਿਆ, ਅਜੇ ਤੱਕ ਫਾਇਰ ਬ੍ਰਿਗੇਡ ਕਿਉਂ ਨਹੀਂ ਪਹੁੰਚ ਰਹੀ?
ਉਹ ਭਾਗਸਰ ਦੇ ਨੇੜੇ ਹੁਣ ਗੱਲ ਹੋਈ ਸੀ ਜੀ, ਕਹਿੰਦੇ ਭਾਗਸਰ ਕ੍ਰਾਸ ਕਰ ਗਏ ਆ।
ਠੀਕ ਹੈ ਜੀ। ਤੇ ਸੋ ਸਾਡੇ ਨਾਲ ਫਾਇਰ ਬ੍ਰਿਗੇਡ ਪਹੁੰਚ ਚੁੱਕੀ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਸਾਡੇ ਨਾਲ ਸਾਬਕਾ ਸਰਪੰਚ ਨੇ ਬਿੰਦਰ ਸਿੰਘ ਜੀ ਲੱਖੇ ਵਾਲੀ ਤੋਂ, ਉਹਨਾਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ। ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਸੋ ਅੱਜ ਜਿਹੜੀ ਇਹ ਟਰਾਲੇ ਨੂੰ ਅੱਗ ਲੱਗੀ, ਕੀ ਕਾਰਨ ਬਣਿਆ?
ਇਹ ਪਿੱਛੋਂ ਕੋਈ ਤਾਰਾਂ ਦਾ ਸਰਕਲ ਸ਼ਾਰਟ ਹੋਇਆ ਸੀਗਾ, ਅਹ ਗੰਧੜ ਰੋਡ ਤੋਂ ਆ ਰਹੀ ਸੀ ਤੇ ਇੱਥੇ ਅੱਗੇ ਜਾ ਰਹੀ ਸੀ, ਉਦੋਂ ਪਤਾ ਲੱਗਿਆ ਵੀ ਇੱਥੇ ਉੱਤੋਂ ਸ਼ਾਰਟ ਹੋ ਗਈ, ਅੱਗ ਪੈ ਗਈ ਹੈ ਵਿੱਚੋਂ।
ਉੱਤੋਂ ਤਾਰ ਲੱਗ ਗਈ। ਠੀਕ ਹੈ ਜੀ।
ਸੋ ਟਰੈਕਟਰ ਕੱਢਤਾ ਮੌਕੇ ਤੇ। ਮਤਲਬ ਸਾਨੂੰ ਫੋਨ ਗਿਆ ਇੱਥੇ ਵੀ ਅੱਗ ਇਸ ਤਰ੍ਹਾਂ ਕਰਕੇ ਟਰਾਲੇ ਨੂੰ ਅੱਗ ਪੈ ਗਈ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਅਸੀਂ ਫੌਰਨ ਹੀ ਇੱਥੇ ਆ ਗਏ ਸੀਗੇ। ਪਾਣੀ ਦਾ ਇੰਤਜ਼ਾਮ ਪਿੰਡ ਵਾਸੀਆਂ ਨੇ ਕੀਤਾ ਜਿਨ੍ਹਾਂ ਕੋਲ।
ਇਹ ਕਿੱਥੋਂ ਦਾ ਜੀ ਟਰੈਕਟਰ ਟਰਾਲਾ ਜਿਹੜਾ?
ਇਹ ਚੱਕ ਮਦਰਸੇ ਦਾ ਟਰੈਕਟਰ ਟਰਾਲਾ ਸੀਗਾ।
ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਫਾਇਰ ਬ੍ਰਿਗੇਡ ਨੂੰ ਦਿਖਾਇਆ ਜਾਵੇ।
ਹਾਂ, ਸੋ ਫਾਇਰ ਬ੍ਰਿਗੇਡ ਪਹੁੰਚ ਚੁੱਕੇ ਨੇ ਤੇ ਦੇਖ ਸਕਦੇ ਆ ਤੁਸੀਂ ਲਾਈਵ ਤਸਵੀਰਾਂ। ਤੇ ਮੈਂ ਬੇਨਤੀ ਕਰਾਂ, ਨਾਲ ਦੀ ਨਾਲ ਚਲਦੀ ਚਲਦੀ ਵੀਡੀਓ ਜਰੂਰ ਸ਼ੇਅਰ ਕਰ ਦਿਓ। ਅੱਜ ਤਿਉਹਾਰ ਦਾ ਦਿਨ ਹੈ, ਦੀਵਾਲੀ ਦਾ ਦਿਨ ਹੈ ਤੇ ਲੱਖੇ ਵਾਲੀ ਦੇ ਲੋਕ ਆ ਜਿਹੜੇ ਬੜੇ ਸੰਕਟ 'ਚ ਫਸੇ ਹੋਏ ਆ। ਅੱਗ ਬੁਰੀ ਤਰ੍ਹਾਂ ਜਿਹੜੀ ਜ਼ਿਆਦਾ ਵੱਧ ਚੁੱਕੀ ਹੈ ਤੇ ਘਰਾਂ ਦੇ ਵਿੱਚ ਅੱਗ ਫੈਲਣ ਦਾ ਬਹੁਤ ਬਹੁਤ ਡਰ ਬਣਿਆ ਹੋਇਆ। ਸੋ ਇਸ ਕਰਕੇ ਫਾਇਰ ਬ੍ਰਿਗੇਡ ਪਹੁੰਚ ਗਈ ਹੈ। ਤਾਂ ਸੋ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਕੇ ਅੱਗ ਨੂੰ ਕੰਟਰੋਲ ਕਰਦੇ ਨੇ। ਸੋ ਅੱਜ ਜਿਹੜਾ ਤਿਉਹਾਰ ਦਾ ਦਿਨ ਹੈ ਤੇ ਬੜਾ ਮਾੜਾ ਹੋਇਆ, ਜਿਹਦਾ ਵੀ ਨੁਕਸਾਨ ਹੋਇਆ, ਜਿੰਨਾ ਵੀ ਹੋਇਆ, ਉਹਨਾਂ ਵਾਸਤੇ ਜਿਹੜੀ ਅੱਜ ਦੀ ਦੀਵਾਲੀ ਹੈ ਬਿਲਕੁਲ ਕਾਲੀ ਬਣ ਚੁੱਕੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖਦੇ ਰਹੋ ਤੇ ਨਾਲ ਦੀ ਨਾਲ ਚਲਦੀ ਚਲਦੀ ਵੀਡੀਓ ਜਰੂਰ ਸ਼ੇਅਰ ਕਰ ਦਿਓ ਜੀ। ਅੱਗੇ ਆ ਜਾਓ। ਸੋ ਦੱਸ ਦਈਏ ਕਿ ਫਾਇਰ ਬ੍ਰਿਗੇਡ ਵਾਲੇ ਵੀਰਾਂ ਨੇ ਪਾਣੀ ਪਾਉਣਾ ਜਿਹੜਾ ਸ਼ੁਰੂ ਕਰ ਦਿੱਤਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਸੋ ਅੱਗ ਨੂੰ ਜਿਹੜਾ ਹੁਣ ਕਾਬੂ ਪਾਇਆ ਜਾਏਗਾ। ਨੁਕਸਾਨ ਹੋਣ ਤੋਂ ਬਚੇ ਨੇ ਲੱਖੇ ਵਾਲੀ ਦੇ ਘਰ, ਕਿਉਂਕਿ ਜੇ ਫਾਇਰ ਬ੍ਰਿਗੇਡ ਨਾ ਪਹੁੰਚਦੀ ਤਾਂ ਬਹੁਤ ਭਾਰੀ ਜਿਹੜਾ ਨੁਕਸਾਨ ਹੋਣ ਦਾ ਬਹੁਤ ਬਹੁਤ ਚਾਂਸ ਸੀਗਾ, ਕਿਉਂਕਿ ਘਰਾਂ ਦੇ ਵਿੱਚ ਅੱਗ ਵੜਨ ਦਾ ਬਹੁਤ ਖਤਰਾ ਸੀਗਾ, ਹਵਾ ਆ ਕੇ ਘਰਾਂ ਦੇ ਵਿੱਚ ਅੱਗ ਵੜਨ ਦਾ ਬਹੁਤ ਖਤਰਾ ਸੀ। ਪਰ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਹੈ ਤੇ ਫਾਇਰ ਬ੍ਰਿਗੇਡ ਨੇ ਜਿਹੜਾ ਅੱਗ ਤੇ ਕਾਬੂ ਪਾ ਲਿਆ। ਸੋ ਲਾਈਵ ਤਸਵੀਰਾਂ ਦੇਖ ਸਕਦੇ ਆ, ਫਾਇਰ ਬ੍ਰਿਗੇਡ ਦੇ ਜਿਹੜੇ ਵੀਰ ਆ ਉਹ ਜਿਹੜਾ ਅੱਗ ਤੇ ਕਾਬੂ ਪਾ ਰਹੇ ਨੇ। ਹਾਂਜੀ, ਅੱਜ ਦੇ ਇਸ ਸੰਕਟ ਬਾਰੇ ਜਿਹੜਾ ਭਾਰੀ ਸੰਕਟ ਵਾਪਰਿਆ, ਅੱਗ ਲੱਗੀ ਹੈ, ਇੱਕ ਗਰੀਬ ਬੰਦੇ ਦਾ ਨੁਕਸਾਨ ਹੋਇਆ, ਕਿਰਤ ਕਰਨ ਵਾਲੇ ਦਾ, ਕੰਮ ਕਰਨ ਵਾਲੇ ਦਾ, ਜਿਹੜੀ ਉਹਦੇ ਵਾਸਤੇ ਅੱਜ ਦੀਵਾਲੀ ਜਿਹੜੀ ਕਾਲੀ ਹੋ ਗਈ ਹੈ। ਅੱਜ ਤਿਉਹਾਰ ਦਾ ਦਿਨ ਸੀ ਜਿਹੜਾ ਬੜੀਆਂ ਖੁਸ਼ੀਆਂ ਨਾਲ ਮਨਾਉਣਾ ਸੀ ਉਹਨੇ ਦੋ ਚਾਰ ਗੇੜੇ ਲਾ ਕੇ, ਤੇ ਕੀ ਕਹਿਣਾ ਚਾਹੋਗੇ ਜੀ?
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਲੱਖੇ ਵਾਲੀ। ਸਭ ਤੋਂ ਪਹਿਲਾਂ ਤਾਂ ਸਾਡੇ ਐਸਐਚਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਇਹਨਾਂ ਨੂੰ ਕਾਲ ਕੀਤੀ ਆ, ਸਾਡੇ ਕੋਲੇ ਪੰਜ ਮਿੰਟਾਂ ਵਿੱਚ ਪਹੁੰਚੇ ਆ ਜੀ। ਪ੍ਰਸ਼ਾਸਨ ਨੇ ਸਾਡੀ ਫੁੱਲ ਮਦਦ ਕੀਤੀ ਆ ਜੀ, ਬਹੁਤ ਜ਼ਿਆਦਾ ਮਦਦ ਕੀਤੀ ਆ ਸਾਨੂੰ। ਮੌਕੇ ਤੇ ਹੀ ਫਾਇਰ ਬ੍ਰਿਗੇਡ ਮੰਗਾਈ ਗਈ ਆ, ਪੂਰਾ ਪ੍ਰਬੰਧ ਕਰਕੇ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ ਸਾਡਾ। ਇਸ ਕਰਕੇ ਜੀ ਅਸੀਂ ਐਸਐਚਓ ਸਾਹਿਬ ਦਾ ਤੇ ਲੱਖੇ ਵਾਲੀ ਥਾਣੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਇਸ ਵੀਰ ਨੇ ਬਹੁਤ ਵਧੀਆ ਦੱਸਿਆ, ਜਿਹੜਾ ਦਰਸ਼ਨ ਸਿੰਘ ਐਸਐਚਓ ਮੌਜੂਦਾ ਜੋ ਲੱਖੇ ਵਾਲੀ ਚ ਔਨ ਡਿਊਟੀ ਤੇ ਨੇ, ਸੋ ਉਹਨਾਂ ਨੇ ਜਿਹੜੀ ਜਿੰਨੀ ਵੀ ਮਦਦ ਕਰੀ ਹੈ ਉਹਨਾਂ ਦੀ ਹਿੰਮਤ ਨਾਲ ਜਿਹੜਾ ਇਹ ਪਿੰਡ ਦਾ ਬਹੁਤ ਭਾਰੀ ਨੁਕਸਾਨ ਹੋਣ ਤੋਂ ਬਚਿਆ। ਤੇ ਇਸੇ ਤਰ੍ਹਾਂ ਚੰਗੇ ਅਫਸਰਾਂ ਦੀ ਸ਼ਲਾਘਾ ਵੀ ਕਰਨੀ ਚਾਹੀਦੀ ਹੈ। ਬਹੁਤ ਸ਼ਲਾਘਾਯੋਗ ਅਫਸਰ ਨੇ ਜਿਨ੍ਹਾਂ ਨੇ ਪੰਜ ਮਿੰਟ ਚ ਆ ਕੇ ਇੱਥੇ ਸਾਰੀ ਮਤਲਬ ਅੱਗ ਨੂੰ ਕੰਟਰੋਲ ਕਰਿਆ, ਲੋਕਾਂ ਦਾ ਸਹਾਰਾ ਵੀ ਲਿਆ, ਫਾਇਰ ਫਾਇਰ ਬ੍ਰਿਗੇਡ ਦਾ ਸਹਾਰਾ ਵੀ ਲਿਆ ਤੇ ਅੱਗ ਨੂੰ ਕੰਟਰੋਲ ਕਰਕੇ ਭਾਰੀ ਨੁਕਸਾਨ ਹੋਣ ਤੋਂ ਬਚਾਇਆ। ਮਿਲਦੇ ਹਾਂ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Delhi crime national news, नज़र सब पर।